ਕੀ ਨਾਮ ਹੈ ਆਪਣਾ ਅਰਜਨ ਦਸ ਸਿੰਘ ਆ ਕਿਹੜੀ ਵਸਤੇ ਤੇ ਰਹਿੰਦਾ ਤੁਸੀਂ ਹਰਾਮ ਨਗਰ ਆ ਕਿਸ ਤਰ੍ਹਾਂ ਤੁਹਾਡੇ ਮਕਾਨ ਦੀ ਜੋ ਸੱਤ ਗਿਰੀ ਸੀ ਮਾਰਸ਼ ਕਰਨਾ ਤੇ ਕੀ ਕੰਮ ਕੀ ਕਰਦੇ ਤੁਸੀਂ ਮੈਂ ਵੀਰੇ ਦਿਹਾੜੀ ਕਰਦਾ ਤੇ ਹੁਣ ਫਿਰ ਲੱਗਦਾ ਬਿਮਾਰ ਹੋਊ ਬਿਮਾਰ ਕੀ ਕਰਨ ਹੋ ਗਿਆ ਸੀ ਮੈਂ ਲੌਕਡਾਊਨ ਚ ਲੱਟਾਂ ਕਰਦਾ ਤੇ ਹੁਣ ਜਿਵੇਂ ਸੱਤ ਡਿੱਗ ਗਈ ਹੈ ਤਾਂ ਘਰ ਪਾਉਣ ਦਾ ਬਹੁਤ ਮੁਸ਼ਕਿਲ ਹੋ ਰਿਹਾ ਹਾਂ ਜੀ ਅੱਜ ਐਸਐਚਓ ਕਸ਼ਮੀਰ ਸਿੰਘ ਪਹੁੰਚੇ ਨੇ ਤੁਹਾਡੀ ਘਰ ਦੀ ਜੋ ਮਕਾਨ ਦੀ ਸਾਤਾ ਪਵਾਉਣ ਦਾ ਵਾਅਦਾ ਕਰਕੇ ਗਏ ਨੇ ਕਿਸ ਤਰ੍ਹਾਂ ਦੇਖੋ ਬਹੁਤ ਵਧੀਆ ਜੀ ਧੰਨਵਾਦ ਕੀ ਨਾਮ ਹੈ ਆਪਣਾ ਉਸਪਾ ਜੀ ਆਹ ਉਸਪਾ ਜੀ ਕਿਸ ਤਰ੍ਹਾਂ ਦੇਖਦੇ ਤੁਹਾਡੇ ਜੋ ਮਕਾਨ ਦੀ ਸਾਤ ਗੱਦੀ ਚ ਜੀ بارشਾਂ ਕਰਨ ਦੀ ਕੀਤੀ ਸੀ ਪਰਿਵਾਰ ਤੇ ਕਿਸ ਤਰ੍ਹਾਂ ਰਹਿੰਦੇ ਦੀ ਖਾਣਾ ਪਾਣਾ ਤੇ ਪਹਿਣਾ ਦਾ ਬੜਾ ਮੁਸ਼ਕਿਲ ਹੁੰਦਾ ਹਾਂਜੀ ਬਹੁਤ ਮੁਸ਼ਕਿਲ ਆ ਸਰ ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੀ ਛੱਤ ਪਵਾਉਣ ਦਾ ਵਾਅਦਾ ਕੀਤਾ ਗਿਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਸਾਡੀ ਛੱਤ ਪਵਾ ਦੇ। ਪਰਿਵਾਰ ਨੂੰ ਕਿਵੇਂ ਦੇਖਾਂ ਪਰਿਵਾਰ ਦਾ ਬਹੁਤ ਮੁਸ਼ਕਿਲ ਹੋ ਜਾਂਦਾ ਬਹੁਤ ਮੁਸ਼ਕਲ ਆ ਜੀ ਮਸਾਂ ਗੁਜ਼ਾਰਾ ਕਰਦੇ ਆਂ। ਪੁਲਿਸ ਪ੍ਰਸ਼ਾਸਨ ਕੀ ਕਹਿ ਕੇ ਗਿਆ ਉਹਨਾਂ ਤੋਂ? ਉਹ ਸਾਡਨ ਕਹਿੰਦੇ ਨੇ ਛੱਤ ਪਵਾ ਕੇ ਦੇਵਾਂਗੇ ਸੀ ਉਹਨਾਂ ਧੰਨਵਾਦ ਕਰਦੇ। ਅਸੋਚਾ ਸਾਹਿਬ ਅੱਜ ਇੱਕ ਗਰੀਬ ਪਰਿਵਾਰ ਦੀ ਮਦਦ ਕਰਨ ਆਏ ਹੋ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਆ। हां जी ਸਾਨੂੰ ਪਤਾ ਲੱਗਿਆ ਸੀ ਇਹਤਲਾ ਮਿਲੀ ਸੀ ਵੀ ਰਜਿੰਦਰ ਸਿੰਘ ਦਾ ਇੱਕ ਜਿਹੜਾ ਗਰੀਬ ਪਰਿਵਾਰ ਆ ਇੱਕੋ ਕਮਰਾ ਸੀ ਉਹਦਾ ਉਹਦੀ ਜਿਹੜੀ ਛੱਤ ਸੀ ਬਾਰਸਾਂ ਕਰਕੇ ਟੇਕੀ ਚੁੱਕੀ ਆ ਉਹ ਪਦਾਰਾ ਉਹਦੀ ਮੁਕੰਮਲ ਨਹੀਂ ਕਰਵਾ ਸਕਦਾ ਰਿਪੇਅਰ ਨਹੀਂ ਕਰਵਾ ਸਕਦਾ ਲੇਬਰ ਦਾ ਕੰਮ ਕਰਦਾ ਬਿਮਾਰ ਰਹਿੰਦਾ ਦੋ ਬੱਚੇ ਨੇ ਇਸ ਕਰਕੇ ਅਸੀਂ ਜਿਹੜਾ ਮਨ ਬਣਾਇਆ ਮੈਂ ਤੇ ਇਸ ਮੇਰੇ ਸਾਰੇ ਮੁਲਾਜ਼ਮਾਂ ਤੁਸੀਂ ਜਿਹੜੇ ਜੇਬ ਚੋਂ ਜਿਹੜੇ ਪੈਸੇ ਇਕੱਠੇ ਕਰਕੇ ਇਹਦੀ ਛੱਤਾਂ ਜਿਹੜੀ ਮੁਕੰਮਲ ਕਰਾਵਾਂ ਕਿਸ ਤਰ੍ਹਾਂ ਦੇਖਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਤੁਹਾਡੇ ਵੱਲੋਂ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਅਏ ਜੀ ਇਨਸਾਨ ਹਰ ਇੱਕ ਬੰਦੇ ਨੂੰ ਚਾਹੀਦਾ ਵੀ ਕਿਸੇ ਗਰੀਬ ਦੀ ਮਦਦ ਕਰਨਾ ਤੇ ਅਸੀਂ ਵੀ ਦੇਖਿਆ ਇਹ ਹਾਲਾਤ ਇਸ ਕਰਕੇ ਸਾਡੂੰ ਮਨ ਬਣਾਇਆ ਵੀ ਇਹਦੀ ਮਦਦ ਕਰਾਂਗੇ ਕੋਈ ਹੋਰ ਜਥੇ ਬੰਦਿਆਂ ਵੀ ਤੁਹਾਡਾ ਕੋਈ ਸਹਿਯੋਗ ਕਰਨੀ ਆ ਅਸੀਂ ਬੇਨਤੀ ਕਰਦੇ ਹਾਂ ਜੇ ਕੋਈ ਕਰਨੀ ਚਾਹੁੰਦੀ ਹੈ ਤਾਂ ਖੁਦ ਇਹਨਾਂ ਦੇ ਘਰ ਆ ਕੇ ਇਹਦੀ ਮਦਦ ਕਰ ਸਕਦੇ ਆ ਕੀ ਕਹਿਣਾ ਚਾਹੋਗੇ ਕਿ ਗਰੀਬ ਪਰਿਵਾਰ ਦੀ ਜੋ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਮਦਦ ਕੀਤੀ ਜਾ ਰਹੀ ਹੈ ਮੈਂ ਸਾਫ ਦਾ ਸਰਪੰਚ ಗ್ರಾಮ ਪੰਚਾਇਤ ਤੁੱਬਾਵਾਲ ਸਰਦਾਰ ਪਾਲੀ ਸਿੰਘ ਕਮਲ ਮੈਂ ਐਸਚਓ ਸਰਦਾਰ ਕਸ਼ਮੀਰ ਸਿੰਘ ਜੀ ਦਾ ਕਿਉਂਕਿ ਇੱਕ ਇਮਾਨਦਾਰ ਤੇ ਦਿਲਦਾਰ ਬਹੁਤ ਅੱਛੇ ਅਫਸਰ ਨੇ ਜਿੰਨਾ ਦੀ ਇਲਾਕੇ ਦੇ ਵਿੱਚ ਬੜੀ ਜਾਣ ਪਛਾਣ ਹੈ ਤੇ ਬੜਾ ਲੋਕ ਇਹਨਾਂ ਦਾ ਸਤਿਕਾਰ ਕਰਦੇ ਨੇ ਜਿੱਥੇ ਹੀ ਚੰਗੇ ਲੋਕਾਂ ਦਾ ਭਲਾ ਕਰਦੇ ਨੇ ਚੰਗੇ ਲੋਕਾਂ ਦੀ ਬਾਹ ਫੜਦੇ ਨੇ ਮਾਰੇ ਅੰਸਰਾਂ ਤੇ ਨੱਥ ਵੀ ਕੱਸਦੇ ਨੇ ਐਸਚਓ ਸਾਹਿਬ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੀ ਇਸ ਗਰੀਬ ਪਰਿਵਾਰ ਦੀ ਬਾਂ ਫੜ ਗਿਆ ਜਿੰਨਾਂ ਦਾ ਹੁਣ ਬਰਸਾਤਾਂ ਆਈਆਂ ਸੀ ਮਕਾਨ ਗਿਰ ਗਿਆ ਦੋ ਛੋਟੇ ਛੋਟੇ ਬੱਚੇ ਨੇ ਜਿੰਨਾਂ ਲਈ ਕਮਾਈ ਦਾ ਕੋਈ ਸਾਧਨ ਨਹੀਂ ਤੇ ਜੋ ਘਰ ਦਾ ਮਾਲਕ ਹੈ ਉਹ ਬਿਮਾਰ ਰਹਿੰਦਾ ਜੀ ਬੜਾ ਬੇਰੁਜ਼ਗਾਰ ਪਰਿਵਾਰ ਹੈ ਬੜਾ ਤਰਸਯੋਗ ਪਰਿਵਾਰ ਹੈ ਐਸਐਚਓ ਸਾਹਿਬ ਦਾ ਪੁਲਿਸ ਪ੍ਰਸ਼ਾਸਨ ਦਾ ਐਸਐਸਪੀ ਸਾਹਿਬ ਦਾ ਅਸੀਂ ਤਹਿਦੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾ ਜਿਨ੍ਹਾਂ ਨੇ ਬੰਦੇ ਇੱਕ ਜੋਗ ਅਵਸਰ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਦਿੱਤਾ ਦਾਸ ਸਤਨਾਮ ਸਿੰਘ ਦਮਦਮੀ ਸੀਨੀਅਰ ਮੀਤ ਪ੍ਰਧਾਨ ਸਰਬਾਦਾ ਭਲਾ ਚੈਰੀਟੇਬਲ ਟਰਸਟ ਔਰ ਮੈਂ ਜੋ ਕਿ ਅੱਜ ਮੈਨੂੰ ਪਤਾ ਲੱਗਿਆ ਕਿ ਸਰਦਾਰ ਕਸ਼ਮੀਰ ਸਿੰਘ ਜੀ ਐਸ ਐਚਓ ਸਿਟੀ ਨੇ ਇਹਨਾਂ ਵੱਲੋਂ ਇੱਥੇ ਆਰਾਮਨਗਰ ਬਸਤੀ ਦੇ ਵਿੱਚ ਇੱਕ ਗਰੀਬ ਤੇ ਲੋੜਵੰਦ ਪਰਿਵਾਰ ਜਿਨ੍ਹਾਂ ਦਾ ਪਿਛਲੇ ਦਿਨੀ ਬਰਸਾਤਾਂ ਚ ਜੋ ਕਿ ਇੱਕ ਕਮਰੇ ਚ ਹੀ ਰਹਿ ਰਹੇ ਸਨ ਉਹ ਵੀ ਬਰਸਾਤਾਂ ਕਾਰਨ गिर ਗਿਆ ਹੈ ਉਹਦੀ ਛੱਤ ਤੋਂ ਪਾਉਣ ਵਾਸਤੇ ਜਾਂ ਉਹਦਾ ਮਕਾਨ ਜੋ ਵੀ ਖਰਚਾ ਹੋਊਗਾ ਉਹਨਾਂ ਵੱਲੋਂ ਆਪਣੇ ਤੌਰ ਤੇ ਔਰ ਉਹਨਾਂ ਦੇ ਸਾਥੀ ਮੁਲਾਜ਼ਮਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ ਇਹ ਬਹੁਤ ਹੀ ਇੱਕ ਸ਼ਲਾਘਾਯੋਗ ਪੁਲਿਸ ਵੱਲੋਂ ਕਦਮ ਹੈ ਕਿਉਂਕਿ ਅਸੀਂ ਦੇਖਦੇ ਹਾਂ ਕਿ ਅਕਸਰ ਆਮ ਪੁਲਿਸ ਮੁਲਾਜ਼ਮ ਨਹੀਂ ਇਦਾਂ ਦੇ ਇਸ ਕਰਕੇ ਕਦੇ ਸਵਾਵਾਵਾਂ ਕੀਤੀਆਂ ਪਰ ਸਾਨੂੰ ਬੜੀ ਖੁਸ਼ੀ ਹੈ ਜਦੋਂ ਅੱਜ ਅਸੀਂ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਦੇ ਨੇਕ ਅਫਸਰ ਬਹੁਤੇ ਨਹੀਂ ਹੁੰਦੇ ਤੇ ਜੋ ਕੁਏ ਇਹ ਕਰ ਰਹੇ ਨੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਬਾਕੀ ਇਸ ਤੋਂ ਇਲਾਵਾ ਮੈਂ ਦੇਖਿਆ ਜਿਹੜਾ ਇਹਨਾਂ ਦੇ ਸਰਤਾਜ ਸਿੰਘ ਜੀ ਆਪਣੇ ਚਹਲ ਨੇਗੇ ਐਸਐਸਪੀ ਉਹਨਾਂ ਨਾਲ ਵੀ ਸਾਡਾ ਅਕਸਰ ਹੀ ਰਾਬਤਾ ਹੁੰਦਾ ਰਹਿੰਦਾ ਹੈ। ਮੈਂ ਪਿਛਲੇ ਦਿਨੀ ਉਹਨਾਂ ਕੋਲੇ ਗਿਆ ਔਰ ਕਿਹਾ ਕਿ ਇਸ ਤਰ੍ਹਾਂ ਕਰਕੇ ਜੀ ਇਹ ਕੋਈ ਪਰਿਵਾਰ ਸੀਗਾ ਲੋੜਵੰਦ ਸੀਗਾ। ਮੈਂ ਅੱਜ ਜੇਕਰ ਕੋਈ ਤੁਹਾਡੇ ਕੋਲੇ ਕੋਈ ਥੋੜਾ ਬਹੁਤਾ ਫੰਡ ਹੈ ਤਾਂ ਇਹਨਾਂ ਦੀ ਜੋਗ ਮਦਦ ਕੀਤੀ ਜਾ ਸਕੇ ਕਿਉਂਕਿ ਮੈਂ ਡਾਕਟਰ ਐਸ.ਪੀ. ਸਿੰਘ ਉਭਰਾਏ ਜੋ ਕੋਈ ਸਰਬਾਦਾ ਭਲਾ ਚੈਰੀਟੇਬਲ ਟਰਸਟ ਨੇ ਮੈਨੇਜਿੰਗ ਟਰਸਟੀ ਉਹਨਾਂ ਵੱਲੋਂ ਉਹਨਾਂ ਦੀ ਪੈਨਸ਼ਨ ਦਾ ਚੈੱਕ ਦਿਵਾਉਣ ਗਿਆ ਸੀ ਔਰ ਉਹਨਾਂ ਨੂੰ ਜਦੋਂ ਮੈਂ ਇਹ ਗੱਲ ਦੱਸੀ ਕਿ ਵੇ ਲੋੜਵੰਦ ਪਰਿਵਾਰਾ ਤਾਂ ਉਹਨਾਂ ਨੇ ਵੀ ਜਦੀ ਨਾਲ ਦੀ ਨਾਲ ਕਿਹਾ ਆਪਦੇ ਰੀਡਰ ਨੂੰ ਬੁਲਾ ਕੇ ਕਿ ਇਹਨਾਂ ਨੂੰ ਵੀ ਦਿਓ ਜੀ ਨਾਲ ਦੀ ਨਾਲ ਉਹਨਾਂ ਨੇ ਲਗਭਗ 20000 ਰੁਪਏ ਤੁਰੰਤ ਹੀ ਉਹਨਾਂ ਨੂੰ ਸਹਾਇਤਾ ਦਿੱਤੀ ਇਸ ਤਰ੍ਹਾਂ ਕਰਕੇ ਇਹ ਅਫਸਰ ਵੀ ਬਹੁਤ ਹੀ ਮੈਨੂੰ ਬਹੁਤ ਵਧੀਆ ਲੱਗੇ ਜਦ ਕਿ ਅੱਜ ਮੇਰਾ ਇਹਨਾਂ ਨਾਲ ਪਹਿਲੀ ਵਾਰੀ ਬਾਹ ਪਿਆ ਹੈਗਾ ਤੇ ਔਰ ਮੇਰੇ ਨਾਲ ਹੋਰ ਸਾਫ ਦਾ ਸਰਪੰਚ ਪਾਲੀ ਸਿੰਘ ਕਮਲ ਜੋ ਕੇ ਉੱਬਾਵਾਲ ਤੋਂ ਨੇਗੇ ਰਮਿੰਦਰ ਸਿੰਘ ਜੀ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਇਸ ਤਰ੍ਹਾਂ ਕਰਕੇ ਗਰੀਬ ਤੇ ਲੋੜਵੰਦ ਪਰਿਵਾਰਾਂ ਦੀ ਇਹ ਪੁਲਿਸ ਵੱਲੋਂ ਮਦਦ ਕੀਤੀ ਜਾ ਰਹੀ ਹੈ ਔਰ ਵਾਹਿਗੁਰੂ ਅਗੇ ਅਸੀਂ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਜੋ ਕਿ ਗਰੀਬ ਤੇ ਲੋੜਵੰਦ ਪਰਿਵਾਰ ਹੈ ਉਹਨਾਂ ਦੀ ਮਦਦ ਇਸੇ ਤਰ੍ਹਾਂ ਕਰਦੇ ਰਹਿਣ ਔਰ ਇਹਨਾਂ ਦੀਆਂ ਲੰਬੀਆਂ ਉਮਰਾਂ ਬਖਸ਼ੇ ਖੁਸ਼ੀਆਂ ਬਖਸ਼ੇ ਇਹੀ ਅਸੀਂ ਦੁਆ ਕਰਦੇ ਹਾਂ